ਲਓ ਜੀ, ਆਪਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਇਹ ਤੁਸੀਂ ਕਿਸੇ ਵੀ ਚੀਜ਼ 'ਤੇ ਪਾ ਸਕਦੇ ਹੋ, ਬੱਚਿਆਂ ਦੇ ਸਵੈਟਰ, ਕੋਟੀ, ਜੈਕਟ 'ਤੇ, ਵੱਡਿਆਂ ਦੀ ਕੋਟੀ, ਸਵੈਟਰ, ਜੈਕਟ 'ਤੇ ਪਾ ਸਕਦੇ ਹੋ। ਇਹ ਦਸ ਦਸ ਸਲਾਈਆਂ ਦਾ, ਪੰਜ ਸਿੱਧੇ ਪਾਸਿਓਂ, ਪੰਜ ਉਲਟੇ ਪਾਸਿਓਂ, ਦਸ ਦਸ ਕੁੰਡਿਆਂ ਦਾ। ਬਹੁਤ ਹੀ ਸੋਹਣਾ ਬਣ ਕੇ ਆਉਂਦਾ ਡਿਜ਼ਾਈਨ। ਇਸੇ ਤਰ੍ਹਾਂ ਹੀ ਰਿਪੀਟ ਕਰਦੇ ਜਾਣਾ, ਡਿਜ਼ਾਈਨ ਬਣ ਕੇ ਬਹੁਤ ਵਧੀਆ ਤਿਆਰ ਹੋਊਗਾ ਅਤੇ ਬਣਾਉਣਾ ਵੀ ਬਹੁਤ ਸੌਖਾ ਹੈ। ਅਤੇ ਸਾਥੋਂ ਕੁੜਤੇ ਪਜਾਮੇ ਪੁੱਛਿਆ ਗਿਆ ਅਤੇ ਉਹ ਅਸੀਂ ਹਜੇ ਠਹਿਰ ਕੇ ਦੱਸਾਂਗੇ ਦਸ ਕੁ ਦਿਨਾਂ ਤੱਕ, ਕਿਉਂਕਿ ਸਾਡੇ ਨਰਮੇ ਦੀ ਪਟਾਈ ਚੱਲ ਰਹੀ ਹੈ, ਟਿੰਡਿਆਂ ਦੀ ਤੜਾਈ, ਕਣਕ ਦੀ ਬਿਜਾਈ ਚੱਲ ਰਹੀ ਹੈ। ਇਸ ਕਰਕੇ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ। ਅਤੇ ਇਹ ਵੀਡੀਓ ਅਸੀਂ ਰਾਤ ਨੂੰ ਬਣਾ ਲੈਂਦੇ ਹਾਂ, ਇਸ ਕਰਕੇ ਅਸੀਂ ਵੀਡੀਓ ਪਾ ਦਿੰਦੇ ਹਾਂ। ਅਤੇ ਹੋਰ ਸਮਾਨ ਵੀ ਸਾਥੋਂ ਪੁੱਛਿਆ ਗਿਆ, ਉਹ ਵੀ ਦਸ ਬਾਰਾਂ ਦਿਨਾਂ ਬਾਅਦ ਹੀ ਦੱਸਾਂਗੇ, ਕਿਉਂਕਿ ਸਾਡੇ ਕੰਮ ਬਹੁਤ ਜ਼ਿਆਦਾ, ਸਾਡੇ ਕੋਲ ਇੰਨਾ ਟਾਈਮ ਹੁੰਦਾ ਨਹੀਂ ਗਾ। ਇਹ ਚੀਜ਼ਾਂ ਬਣਾਉਣ ਖਾਤਰ ਬਹੁਤ ਜ਼ਿਆਦਾ ਟਾਈਮ ਚਾਹੀਦਾ। ਅਤੇ ਡਿਜ਼ਾਈਨ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਪਸੰਦ ਆਵੇ ਸ਼ੇਅਰ ਅਤੇ ਲਾਈਕ ਕਰੋ। ਬਹੁਤ ਚੈਨਲ ਸਬਸਕ੍ਰਾਈਬ ਕਰੋਗੇ, ਤੁਹਾਨੂੰ ਬਹੁਤ ਕੁਝ ਵੇਖਣ ਨੂੰ, ਸਿੱਖਣ ਨੂੰ ਮਿਲੇਗਾ। ਚਲੋ ਜੀ, ਅਸੀਂ ਡਿਜ਼ਾਈਨ ਦੱਸਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨਵਾਂ ਡਿਜ਼ਾਈਨ ਬਣਾਉਣੇ ਆ। ਇਹ ਆਪਾਂ ਚਾਰ ਸਲਾਈਆਂ ਪਾਂਗੇ। ਤੁਸੀਂ ਬਾਰਡਰ ਜਿੰਨਾ ਬਣਾਉਣਾ ਉਨਾ ਬਣਾ ਸਕਦੇ। ਆਪਾਂ ਚਾਰ ਸਲਾਈਆਂ ਪਾਈਆਂ, ਇੱਕ ਪੁੱਠਾ ਇੱਕ ਸਿੱਧਾ ਕੁੰਡੇ ਦੀ। ਆਪ ਸਭ ਦਾ ਸਾਡੇ YouTube channel 'ਤੇ ਸਵਾਗਤ ਹੈ। ਇਹ ਆਪਾਂ ਚਾਰ ਸਲਾਈਆਂ ਪਾਈਆਂ, ਤੁਸੀਂ ਜਿੰਨਾ ਬਾਰਡਰ ਬਣਾਉਣਾ ਉਨਾ ਬਣਾ ਸਕਦੇ। ਇੱਕ ਪੁੱਠਾ ਇੱਕ ਸਿੱਧੇ ਕੁੰਡੇ 'ਤੇ ਆਪਾਂ ਬਾਰਡਰ ਬਣਾਇਆ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਤੁਸੀਂ, ਇਹ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਹੈ। ਦੋ ਕੁੰਡੇ ਐਕਸ ਵੱਧ ਲੈਣੇ ਆਪਾਂ, ਦਸ ਦਸ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਉਣੇ। ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਪਹਿਲਾ ਕੁੰਡਾ ਤੁਸੀਂ ਬੁਣੋ ਚਾਹੇ ਲਾਹੋ। ਹੁਣ ਆਪਾਂ ਦਸ ਕੁੰ ਨੌ ਕੁੰਡੇ ਬੁਣਨੇ ਆ ਸਿੱਧੇ। ਇੱਕ ਆਹ ਕੁੰਡਾ ਆਪਣਾ ਵੱਧ ਹੈ। ਹੁਣ ਆਪਾਂ ਇਸ ਤੋਂ ਸ਼ੁਰੂ ਕੀਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਆਪਣਾ ਵੱਧ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਆਪਾਂ ਇੱਕ ਕੁੰਡਾ ਉਲਟਾ ਬੁਣਨਾ।
ਇੱਕ ਕੁੰਡਾ ਆਪਾਂ ਉਲਟਾ ਬੁਣਨਾ। ਹੁਣ ਆਪਾਂ ਦਸ ਫੇਰ ਸਿੱਧੇ ਬੁਣਨੇ, ਨੌ ਸਿੱਧੇ ਬੁਣਨੇ ਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਆਪਾਂ ਇੱਕ ਕੁੰਡਾ ਉਲਟਾ ਬੁਣਿਆ। ਹੁਣ ਆਪਾਂ ਇੱਕ, ਦੋ, ਕੁੰਡਾ ਉਲਟਾ ਬੁਣਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹੁਣ ਆਪਾਂ ਇੱਕ ਕੁੰਡਾ ਹੋਰ ਉਲਟਾ ਬੁਣਨਾ। ਹੁਣ ਫਿਰ ਆਪਾਂ ਦਸ ਕੁੰਡੇ ਸਿੱਧੇ ਬੁਣ ਲੈਣੇ, ਇੱਕ ਉਲਟਾ। ਫਿਰ ਆਪਾਂ ਦਸ ਕੁੰਡੇ ਸਿੱਧੇ, ਇੱਕ ਉਲਟਾ, ਇੱਕ ਆਪਣਾ ਵੱਧ ਹੋਊ। ਆਪਾਂ ਇਹ ਸਿਲਾਈ ਪੂਰੀ ਕਰ ਲਈ। ਆ ਵੀ ਆਪਾਂ ਨੌ ਬੁਣ ਲਏ, ਇੱਕ ਉਲਟਾ ਇੱਥੇ ਬੁਣਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇੱਕ ਕੁੰਡਾ ਉਲਟਾ ਬੁਣਨਾ ਆਪਾਂ। ਹੁਣ ਆਪਣਾ ਇਹ ਕੁੰਡਾ ਇੱਕ ਸਿੱਧਾ ਬੁਣਨਾ। ਉਲਟੀ ਸਿਲਾਈ ਆਪਾਂ ਸਾਰੀ ਉਲਟੀ ਬੁਣਨੀ ਹੈ। ਇਹ ਆਪਾਂ ਸਾਰੀ ਉਲਟੀ ਸਿਲਾਈ ਪੂਰੀ ਕਰਦੇ। ਆਪਾਂ ਉਲਟੀ ਸਿਲਾਈ ਆ ਪੂਰੀ ਕਰ ਲਈ ਸਾਰੀ। ਹੁਣ ਆਪਾਂ ਸਿੱਧੇ ਪਾਸੇ ਆ ਕੇ ਆਪਣੀ ਤੀਜੀ ਸਿਲਾਈ ਹੈ। ਦੋ ਸਿਲਾਈਆਂ ਆਪਾਂ ਪੂਰੀਆਂ ਕਰ ਲਈਆਂ। ਪਹਿਲਾ ਕੁੰਡਾ ਆਪਾਂ ਬੁਣਾਂਗੇ ਸਿੱਧਾ, ਫਿਰ ਆਪਾਂ ਇੱਕ ਕੁੰਡਾ ਉਲਟਾ ਬੁਣਾਂਗੇ। ਹੁਣ ਆਪਾਂ ਸੱਤ ਕੁੰਡੇ ਬੁਣਾਂਗੇ ਸਿੱਧੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਕ ਕੁੰਡਾ ਸਿੱਧਾ ਬੁਣਿਆ, ਇੱਕ ਉਲਟਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਸਿੱਧੇ ਬੁਣੇ। ਹੁਣ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ, ਇੱਕ ਇੱਧਰੋਂ ਲਿਆ, ਇੱਕ ਇੱਧਰੋਂ। ਇਹ ਆਪਾਂ ਤਿੰਨ ਕੁੰਡੇ ਉਲਟੇ ਬੁਣ ਲਏ। ਹੁਣ ਆਪਾਂ ਸੱਤ ਕੁੰਡੇ ਸਿੱਧੇ ਬੁਣਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਆਪਾਂ ਤਿੰਨ ਕੁੰਡੇ ਉਲਟੇ ਬਣਾਂਗੇ, ਫਿਰ ਸੱਤ ਸਿੱਧੇ, ਫਿਰ ਤਿੰਨ ਉਲਟੇ। ਇਹ ਸਿਲਾਈ ਆਪਾਂ ਪੂਰੀ ਕਰਾਂਗੇ।
ਪਹਿਲੀ ਸਿਲਾਈ 'ਚ ਆਪਾਂ ਇੱਧਰੋਂ ਇੱਕ ਸਿੱਧਾ ਬੁਣ ਕੇ ਤੇ ਨੌ ਸਿੱਧੇ ਬੁਣੇ ਸੀਗੇ, ਦਸ ਕਰੇ ਸੀ, ਇੱਕ ਇਹਦੇ ਸਾਹਮਣੇ ਇੱਕ ਇੱਥੇ ਪੁੱਠਾ ਬੁਣਿਆ ਸੀ। ਇੱਧਰ ਆਪਾਂ ਨੌ ਸਿੱਧੇ ਬੁਣ ਕੇ ਇੱਕ ਪੁੱਠਾ ਬੁਣਿਆ ਸੀ, ਉਲਟਾ ਬੁਣਿਆ ਸੀ। ਹੁਣ ਆਪਾਂ ਤੀਜੀ ਸਿਲਾਈ, ਦੂਜੀ ਸਿਲਾਈ ਆਪਾਂ ਉਲਟੀ ਪਾਈ, ਤੀਜੀ ਸਿਲਾਈ ਆਪਾਂ ਇੱਧਰ ਇੱਕ ਉਲਟਾ ਬੁਣਿਆ। ਇੱਧਰ ਆਪਣਾ ਪਹਿਲਾਂ ਇੱਕ ਉਲਟਾ ਸੀ, ਇੱਧਰ ਦੋ ਹੋ ਗਏ ਆਪਣੇ ਉਲਟੇ। ਇਹ ਗੱਲ ਦਾ ਧਿਆਨ ਰੱਖਣਾ, ਪਹਿਲੀ ਸਿਲਾਈ 'ਚ ਉੱਧਰ ਸਿਰੇ 'ਤੇ ਉਲਟਾ ਪੈਂਦਾ ਨਹੀਂ, ਇੱਧਰ ਪਊਗਾ। ਇੱਕ ਆਪਾਂ ਸਿੱਧਾ ਬੁਣਨਾ, ਇੱਧਰ ਦੋ ਉਲਟੇ ਹੋ ਗਏ, ਇੱਧਰ ਦੋ ਉਲਟੇ ਕੁੰਡੇ, ਇੱਧਰ ਇੱਕ ਉਲਟਾ ਕੁੰਡਾ। ਹੁਣ ਆਪਾਂ ਇਹ ਸਿਲਾਈ ਸਾਰੀ ਉਲਟੀ ਬੁਣ ਲੈਣੀ ਹੈ। ਪਹਿਲੀ ਸਿਲਾਈ ਜਦੋਂ ਆਪਾਂ ਸਿੱਧੀ ਬੁਣੀ ਸੀ, ਇੱਧਰ ਉਲਟਾ ਕੁੰਡਾ ਨਹੀਂ ਪਾਇਆ ਸੀਗਾ, ਫਿਰ ਦੂਜੀ ਆਪਾਂ ਉਲਟੀ ਬੁਣੀ, ਤੀਜੀ ਜਦੋਂ ਆਪਾਂ ਸਿੱਧੀ ਬੁਣੀ, ਇੱਧਰ ਇੱਕ ਕੁੰਡਾ ਪਾਇਆ ਉਲਟਾ। ਹੁਣ ਆਪਣੇ ਇੱਧਰ ਚੌਥੀ ਆਪਾਂ ਉਲਟੀ ਬੁਣੀ, ਪੰਜਵੀਂ 'ਚ ਹੁਣ ਆਪਣੇ ਇੱਥੇ ਦੋ ਕੁੰਡੇ ਆਉਣਗੇ ਉਲਟੇ। ਆਹ ਤੀਜੀ ਸਿਲਾਈ ਵਾਲਾ ਅਤੇ ਆਹ ਚੌਥੀ ਵਾਲਾ, ਪੰਜਵੀਂ ਵਾਲਾ। ਹੁਣ ਆਪਣੀ ਇਹ ਪੰਜਵੀਂ ਸਿਲਾਈ ਸ਼ੁਰੂ ਹੋ ਗਈ। ਹੁਣ ਆਪਾਂ ਸਿੱਧੇ ਬੁਣਨੇ ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਆਪਾਂ ਉਲਟੇ ਵੀ ਪੰਜ ਬੁਣਨੇ, ਇੱਕ, ਦੋ, ਤਿੰਨ, ਚਾਰ, ਪੰਜ। ਉਲਟੇ ਵੀ ਆਪਾਂ ਪੰਜ ਬੁਣਨੇ, ਇੱਕ ਇੱਕ ਇੱਧਰੋਂ ਰਲ ਗਿਆ, ਤਿੰਨ ਆਪਣੇ ਇਹ ਸੀ, ਦੋ, ਤਿੰਨ, ਚਾਰ, ਪੰਜ। ਉਲਟੇ ਆਪਣੇ ਪੰਜ ਹੋ ਗਏ, ਇੱਕ, ਦੋ, ਤਿੰਨ, ਚਾਰ, ਪੰਜ। ਇਹ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਪੂਰੀ ਕਰ ਲੈਣੀ। ਆ ਪੰਜ, ਪੰਜ ਪੰਜ ਹੀ ਆਉਣਗੇ, ਪੰਜ ਸਿੱਧੇ, ਪੰਜ ਉਲਟੇ। ਇੱਧਰ ਆਪਣੇ ਤਿੰਨ ਉਲਟੇ ਆਉਣਗੇ। ਫਿਰ ਆਪਾਂ ਉਲਟੀ ਸਿਲਾਈ ਉਲਟੀ ਬੁਣਨੀ। ਹੁਣ ਇਹ ਆਪਣੀ ਸੱਤਵੀਂ ਸਿਲਾਈ ਹੈ ਅਤੇ ਹੁਣ ਆਪਣੇ ਤਿੰਨ ਕੁੰਡੇ ਬਣਨਗੇ ਉਲਟੇ। ਤਿੰਨ ਕੁੰਡੇ ਆਪਣੇ ਉਲਟੇ ਹੋ ਗਏ, ਤਿੰਨ ਹੀ ਆਪਣੇ ਸਿੱਧੇ ਬਣਨਗੇ। ਹੁਣ ਆਪਣੇ ਸੱਤ ਕੁੰਡੇ ਉਲਟੇ ਬਣਨਗੇ। ਤਿੰਨ, ਚਾਰ, ਪੰਜ, ਛੇ, ਸੱਤ। ਤਿੰਨ ਕੁੰਡੇ ਆਪਾਂ ਇੱਧਰ ਉਲਟੇ ਬਣਾ ਲਏ, ਤਿੰਨ ਸਿੱਧੇ। ਹੁਣ ਆਪਣੇ ਸੱਤ ਉਲਟੇ ਹੋ ਗਏ, ਤਿੰਨ ਫਿਰ ਸਿੱਧੇ, ਸੱਤ ਉਲਟੇ। ਇੱਧਰ ਆਪਣੇ ਹੁਣ ਤਿੰਨ ਕੁੰਡੇ, ਹੁਣ ਚਾਰ ਬਣਨਗੇ। ਅਤੇ ਇਹ ਆਪਾਂ ਸਾਰੀ ਸਿਲਾਈ ਐਂ ਪੂਰੀ ਕਰ ਲੈਣੀ, ਫਿਰ ਉਲਟੀ ਉਲਟੀ ਪੂਰੀ ਕਰ ਲੈਣੀ।
ਇਹ ਆਪਣੀ ਹੁਣ ਨੌਵੀਂ ਸਿਲਾਈ ਹੈ ਤੇ ਇਹ ਆਪਣੇ ਹੁਣ ਚਾਰ ਕੁੰਡੇ ਪੈਣਗੇ ਇੱਥੇ ਉਲਟੇ। ਇੱਕ, ਦੋ, ਤਿੰਨ, ਚਾਰ, ਤੇ ਇੱਕ ਆਪਣਾ ਪਊਗਾ ਸਿੱਧਾ। ਇਹ ਆਪਣੇ ਪੈਣਗੇ ਹੁਣ ਨੌ ਕੁੰਡੇ ਉਲਟੇ ਤੇ ਇੱਧਰ ਪੈਣਗੇ ਆਪਣੇ ਪੰਜ ਕੁੰਡੇ ਉਲਟੇ। ਇੱਥੇ ਪੰਜ ਕੁੰਡੇ ਉਲਟੇ ਪੈਣਗੇ, ਇਹ ਆਪਣੇ ਹੁਣ ਨੌ ਕੁੰਡੇ ਉਲਟੇ ਪੈਣਗੇ। ਇਹ ਆਪਾਂ ਪਾ ਕੇ ਸਾਰੀ ਸਿਲਾਈ ਇਸ ਤਰ੍ਹਾਂ ਪੂਰੀ ਕਰਦੇ ਹਾਂ, ਨੌ ਕੁੰਡੇ ਪਾਵਾਂਗੇ, ਇੱਕ ਕੁੰਡਾ ਸਿੱਧਾ ਆਇਆ ਕਰੂਗਾ। ਇਹ ਆਪਣਾ ਦਸ ਸਿਲਾਈਆਂ, ਦਸਵੀਂ ਸਿਲਾਈ ਆਪਾਂ ਉਲਟੀ ਬੁਣ ਲਈ। ਦਸ ਸਿਲਾਈਆਂ ਦਾ ਡਿਜ਼ਾਈਨ ਆਪਣਾ ਇੱਥੋਂ ਲੈ ਕੇ ਇੱਥੋਂ ਤੱਕ ਆਪਣੀਆਂ ਦਸ ਸਿਲਾਈਆਂ ਪਈਆਂ। ਹੁਣ ਆਪਣਾ ਦੁਬਾਰਾ ਡਿਜ਼ਾਈਨ ਪਰਜੂਗਾ, ਉਹ ਡਿਜ਼ਾਈਨ ਚੇਂਜ ਹੋਊਗਾ ਥੋੜ੍ਹਾ ਜਿਹਾ। ਹੁਣ ਆਪਾਂ ਇਹ ਜਿਹੜੇ ਉਲਟੇ ਕੁੰਡੇ ਸੀਗੇ ਇਹ ਆਪਾਂ ਸਿੱਧੇ ਬਣਾਂਗੇ, ਪੰਜ ਕੁੰਡੇ ਬਣਾਂਗੇ। ਆ ਪੰਜ ਕੁੰਡੇ ਆਪਾਂ ਸਿੱਧੇ ਬੁਣ ਲਏ, ਜਿਹੜਾ ਆਪਣਾ ਸਿੱਧਾ ਗਿਆ ਸੀ ਇੱਕ ਰਹਿ ਗਿਆ ਸੀ, ਉਲਟਾ ਬਣੂਗਾ। ਇੱਕ ਕੁੰਡਾ ਉਲਟਾ ਬਣੂਗਾ, ਜਿਹੜੇ ਆਪਣੇ ਨੌ ਉਲਟੇ ਸੀਗੇ ਸਿੱਧੇ ਬਣਨਗੇ। ਹੁਣ ਆਪਣਾ ਜਿਹੜਾ ਸਿੱਧਾ ਕੁੰਡਾ ਇਹ ਉਲਟਾ ਬਣੂਗਾ। ਹੁਣ ਆਪਣੇ ਨੌ ਫਿਰ ਸਿੱਧੇ ਬਣਨਗੇ। ਇਹ ਜਿਹੜੇ ਸਿੱਧੇ ਆ ਉਲਟਿਆਂ 'ਤੇ ਬਣਨਗੇ ਸਿੱਧੇ, ਅਤੇ ਜਿਹੜਾ ਸਿੱਧਾ ਇੱਕ ਰਹਿ ਗਿਆ ਸੀ ਤੇ ਉਲਟਾ ਡਿਜ਼ਾਈਨ ਸ਼ੁਰੂ ਹੋਊਗਾ ਇੱਥੇ। ਇਹ ਆਪਾਂ ਸਾਰੀ ਸਿਲਾਈ ਕੱਢ ਲੈਂਦੇ ਹਾਂ, ਫਿਰ ਉਲਟੀ ਵੀ ਕੱਢ ਲੈਂਦੇ ਹਾਂ। ਲਓ ਜੀ, ਆਪਣਾ ਗਿਆਰਾਂ ਦਸ ਗਿਆਰ੍ਹਵੀਂ ਅਤੇ ਬਾਰ੍ਹਵੀਂ ਸਿਲਾਈ ਪਾ ਲਈ। ਗਿਆਰ੍ਹਵੀਂ ਆਪਾਂ ਸਿੱਧੀ ਇੱਧਰੋਂ ਪਾਈ ਸੀ ਉਲਟੀ ਅਤੇ ਇੱਧਰੋਂ ਸਿੱਧੀ ਪਾ ਲਈ। ਹੁਣ ਉਲਟੀ ਪਾ ਲਈ ਇੱਧਰੋਂ ਅਤੇ ਆਪਣੇ ਹੁਣ ਤੇਰ੍ਹਵੀਂ ਸਿਲਾਈ ਸ਼ੁਰੂ ਹੁੰਦੀ ਹੈ। ਲਾਈਟ ਹੈ ਨਹੀਂ, ਆਪਾਂ ਬੈਟਰੀ ਦਾ ਚਾਨਣ ਕੀਤਾ। ਇਹ ਆਪਾਂ ਚਾਰ ਕੁੰਡੇ ਬੁਣ ਲਏ ਸਿੱਧੇ, ਹੁਣ ਤਿੰਨ ਆਪਾਂ ਇੱਕ ਇੱਥੇ ਉਲਟਾ ਕੁੰਡਾ ਬੁਣਿਆ ਸੀਗਾ, ਉਹਨੂੰ ਆਪਾਂ ਇੱਕ ਇੱਕ ਨਾਲ ਬੁਣਾ, ਤਿੰਨ ਬੁਣਾਂਗੇ ਉਲਟੇ ਕੁੰਡੇ। ਹੁਣ ਆਪਣੇ ਸਿੱਧੇ ਕੁੰਡੇ ਆਉਣਗੇ ਜੀ ਸੱਤ।
ਇੱਥੇ ਆਪਾਂ ਤਿੰਨ ਉਲਟੇ ਕੁੰਡੇ ਕਰ ਲਏ, ਇੱਕ ਬੁਣਿਆ ਸੀ, ਹੁਣ ਆਪਾਂ ਸੱਤ ਬੁਣ ਲਏ ਸਿੱਧੇ, ਹੁਣ ਤਿੰਨ ਉਲਟੇ ਕੁੰਡੇ ਬੁਣਾਂਗੇ ਇੱਥੇ। ਇਸੇ ਤਰੀਕੇ ਨਾਲ ਹੀ ਬੁਣਾਂਗੇ ਅਤੇ ਊਂ ਵੀ ਡਿਜ਼ਾਈਨ ਇੱਧਰ ਬਣੂਗਾ, ਹੁਣ ਇੱਥੇ ਬਣੂਗਾ ਇਹਦੇ ਉੱਤੇ। ਅਤੇ ਆਪਣੀ ਵੀਡੀਓ ਲੰਮੀ ਹੋ ਜਾਊ, ਇਸ ਕਰਕੇ ਆਪਾਂ ਫਿਰ ਬਾਹਲੀ ਵੀਡੀਓ ਨਹੀਂ ਦੱਸਦੇ। ਹੁਣ ਤਿੰਨ ਉਲਟੇ ਬੁਣ ਕੇ ਫਿਰ ਸੱਤ ਸਿੱਧੇ, ਐਂ ਸਿਲਾਈ ਪੂਰੀ ਕਰ ਲਾਂਗੇ, ਫਿਰ ਉਲਟੀ ਸਿਲਾਈ ਚੌਦ੍ਹਵੀਂ ਪੂਰੀ ਕਰ ਲਾ। ਇਹ ਹੁਣ ਆਪਣੀ ਪੰਦਰ੍ਹਵੀਂ ਲਾਈਨ ਸ਼ੁਰੂ ਹੋ ਗਈ ਸਿਲਾਈ, ਪੰਦਰ੍ਹਵੀਂ ਸਿਲਾਈ ਸ਼ੁਰੂ ਹੋ ਗਈ। ਪਹਿਲਾਂ ਇੱਕ ਬਣਾਇਆ, ਫਿਰ ਤਿੰਨ, ਹੁਣ ਆਪਾਂ ਪੰਜ ਬਣਾਏ। ਪੰਜ ਹੀ ਆਪਣੇ ਸਿੱਧੇ ਪੈਣਗੇ। ਤਿੰਨ, ਚਾਰ, ਪੰਜ, ਪੰਜ ਹੀ ਆਪਣੇ ਉਲਟੇ ਪੈਣਗੇ ਹੁਣ ਆਹ ਇੱਥੋਂ ਤੱਕ। ਫਿਰ ਪੰਜ ਸਿੱਧੇ, ਪੰਜ ਉਲਟੇ, ਸਿਲਾਈ ਪੂਰੀ ਕਰ ਲੈਣੀ ਹੈ, ਫਿਰ ਸੋਲ੍ਹਵੀਂ ਉਲਟੀ ਪਾ ਕੇ ਪੂਰੀ ਕਰ ਲੈਣੀ। ਹੁਣ ਆਪਣੀ ਸਤਾਰ੍ਹਵੀਂ ਲਾਈਨ ਸ਼ੁਰੂ ਹੋ ਗਈ। ਹੁਣ ਆਪਣੇ ਇਹ 'ਚ ਸੱਤ ਪੈਣਗੇ, ਇੱਥੇ ਤਿੰਨ ਰਹਿ ਜਾਣਗੇ ਅਤੇ ਇੱਧਰ ਆਪਣੇ ਦੋ ਰਹਿ, ਤਿੰਨ ਰਹਿ ਜਾਣਗੇ ਇਹਦੇ ਸਣੇ, ਇੱਕ ਇੱਧਰ ਹੋਰ ਵੱਧ ਜਾਊਗਾ। ਹੁਣ ਆਪਾਂ ਸੱਤ ਉਲਟੇ ਬੁਣਦੇ, ਕਿਉਂਕਿ ਆਪਾਂ ਥੋੜ੍ਹਾ ਥੋੜ੍ਹਾ ਤਾਂ ਦੱਸਦੇ ਹਾਂ, ਇਹ ਵੀਡੀਓ ਵੱਡੀ ਹੋ ਜੂਗੀ, ਫਿਰ ਸਾਡੇ ਮੋਬਾਇਲ 'ਤੇ ਪੈਂਦੀ ਨਹੀਂ ਵੱਡੀ ਵੀਡੀਓ। ਇਹ ਆਪਾਂ ਸੱਤ ਉਲਟੇ ਬੁਣ ਲਏ, ਤਿੰਨ ਸਿੱਧੇ ਬੁਣ ਲਏ ਅਤੇ ਹੁਣ ਆਪਣੇ ਇਹ ਸੱਤ ਉਲਟੇ ਹੋ ਜਾਣਗੇ, ਤਿੰਨ ਸਿੱਧੇ, ਫਿਰ ਇਹ ਸਿਲਾਈ ਪੂਰੀ ਕਰ ਲਾਂਗੇ, ਫਿਰ ਉਲਟੀ ਉਲਟੀ ਪੂਰੀ ਕਰ। ਹੁਣ ਆਪਣੀ ਉੱਨੀਵੀਂ ਲਾਈਨ ਚੱਲ ਪਈ ਸਿਲਾਈ ਅਤੇ ਹੁਣ ਆਪਾਂ ਇਹ 'ਚ ਨੌ ਬੁਣਨੇ ਆ, ਦੋ, ਤਿੰਨ, ਇੱਕ ਇੱਧਰ ਸਿੱਧਾ ਬੁਣਿਆ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇੱਕ ਹੁਣ ਸਿੱਧਾ ਬੁਣਿਆ ਜਾਊਗਾ। ਨੌ ਕੁੰਡੇ ਫਿਰ ਉਲਟੇ, ਫਿਰ ਇੱਕ ਸਿੱਧਾ, ਅਤੇ ਇੱਥੇ ਲਾਸਟ 'ਚ ਵੀ ਇੱਕ ਰਹਿ ਜਾਊਗਾ ਸਿੱਧਾ, ਇੱਕ ਇਹ ਰਹਿ ਜਾਊਗਾ, ਇੱਕ ਇਹ ਸਿੱਧਾ ਰਹਿ ਜਾਊਗਾ। ਨੌ ਨੌ ਬੁਣ ਕੇ ਫਿਰ ਆਪਾਂ ਇਹ ਸਿਲਾਈ ਉੱਨੀਵੀਂ ਪੂਰੀ ਕਰਦੇ, ਵੀਹਵੀਂ ਆਪਾਂ ਉਲਟੀ ਉਲਟੀ ਪੂਰੀ ਕਰਦੇ। ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਇਸ ਤਰੀਕੇ ਨਾਲ। ਹੁਣ ਆਪਾਂ ਤੁਹਾਨੂੰ ਇਹ ਇਹ ਆਹੀ ਡਿਜ਼ਾਈਨ ਥੱਲੇ ਵਾਲਾ ਪਰੁੰਨ ਕੇ ਦੱਸਦੇ ਹਾਂ। ਹੁਣ ਆਪਾਂ ਇੱਕ ਕੁੰਡਾ ਪਹਿਲਾਂ ਆਹ ਬੁਣ ਲਿਆ, ਨੌ ਕੁੰਡੇ ਆਪਾਂ ਸਿੱਧੇ ਬੁਣਨੇ। ਲਓ ਜੀ, ਆਪਾਂ ਨੌ ਕੁੰਡੇ ਸਿੱਧੇ ਬੁਣ ਲਏ, ਜਿਹੜੇ ਉਲਟੇ ਉਲਟੇ ਨੌ ਸੀ ਉਹਨਾਂ 'ਤੇ ਸਿੱਧੇ, ਜਿਹੜਾ ਆਪਣਾ ਉਲਟਾ ਸਿੱਧਾ ਇੱਕ ਸੀ ਤੇ ਉਲਟਾ ਕੁੰਡਾ ਬਣੂਗਾ। ਫਿਰ ਇਹ ਆਪਾਂ ਨੌ ਸਿੱਧੇ ਫਿਰ ਬੁਣ ਲੈਣੇ ਆ। ਜਿਹੜਾ ਡਿਜ਼ਾਈਨ ਆ ਇਹ ਸ਼ੁਰੂ ਹੋ ਗਿਆ, ਨੌ ਸਿੱਧੇ ਇੱਕ ਉਲਟਾ। ਇਸੇ ਤਰ੍ਹਾਂ ਤੁਸੀਂ ਰਿਪੀਟ ਕਰਦੇ ਜਾਓ, ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਬਹੁਤ ਹੀ ਸੋਹਣਾ ਡਿਜ਼ਾਈਨ ਅਤੇ ਸੁੰਦਰ ਡਿਜ਼ਾਈਨ ਬਣਦਾ। ਅਤੇ ਵੀਡੀਓ ਪਸੰਦ ਆਵੇ ਲਾਈਕ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।